ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੱਗੀ ਹੋਣਾ ਪਹੁੰਚ ਚੁੱਕੇ ਆ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਨਵਾਂ ਮਾਲ ਲੈ ਕੇ ਨਾ ਬਾਈ ਨਾਲ ਬੋਰੀਆਂ ਮੋਹਰਾਂ ਚਲ ਹੁੰਦੀਆਂ ਹੁੰਦੀਆਂ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ
ਫੌਜੀ ਸਾਹਿਬ ਸਤਿ ਸ਼੍ਰੀ ਅਕਾਲ। ਜੱਗੀ ਗੱਲ ਹੈਗੀ ਆ ਨਾ, ਜਦੋਂ ਬਾਈ ਛੁੱਟੀ ਜਾਂਦਾ ਤੇ ਵੇਲਾ ਨੇ ਤੇਰੇ ਕੋਲੇ ਆਣਾ ਵੇਲਾ ਹਨਾ।
ਹਾਂਜੀ, ਬਿਲਕੁਲ ਬਿਲਕੁਲ। ਇੱਥੇ ਇੱਥੇ ਆਪਣੇ ਕੋਲ ਕੱਲ ਵੀ ਅਸੀਂ ਗਏ, ਕੱਲ ਸਾਰਾ ਦਿਨ ਹੀ ਮਤਲਬ ਕਿ ਗਏ, ਸਾਡੇ ਨਾਲ ਹੀ ਹੋਣਾ ਜਿੰਨੇ ਦਿਨ ਰਹਿਣਾ ਨਾ, ਇਹ ਛੁੱਟੀ ਏਦਾਂ ਨਿਕਲ ਜਾਣੀ ਮੱਝਾਂ ਮੁੱਝਾਂ ਜੀ।
ਹਾਂ
ਸਵੇਰ ਦਾ ਮੇਰੇ ਨਾਲ ਕੰਮ ਡਿਆ ਕਰਾਉਣ।
ਫੌਜੀ ਸਾਹਿਬ ਕਿੰਨੇ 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 ਟਾਈਮ ਛੁੱਟੀ ਆਏ ਆ? ਬਸ
ਇਹ ਨਾ ਵਿਆਹ ਵਾ ਨਵੰਬਰ ਚ ਬਾਅਦ ਤੁਹਾਨੂੰ ਵਿਖਾਉਣਾ ਹੁਣ ਆਪਾਂ, ਤੇ ਤੁਹਾਨੂੰ ਸੱਦਣਾ ਆਪਾਂ ਵਿਆਹ।
ਅੱਛਾ ਬਾਈ ਦਾ ਵਿਆਹ ਲੈ ਫਿਰ।
ਹਾਂ, ਵਿਆਹ ਵਾ ਨਵੰਬਰ ਚ ਆ, ਤੇ ਥੋੜਾ ਜਿਹਾ ਘਰ ਦਾ ਕੰਮ ਕੁੰਮ ਜਿਹਾ ਕਰਾਉਣ ਵਾਲਾ ਹੈ, ਤੇ ਇਹਨਾਂ ਦਾ ਜਿੱਥੇ ਸਾਹਿਬ ਇਹਨਾਂ ਡਿਊਟੀ ਸੀ ਨਾ ਇਹਨਾਂ ਦੀ, ਤੇ ਉਹ ਛੁੱਟੀ ਆਏ ਤੇ ਉਹ ਵੀ ਪੰਦਰਾਂ ਕੁ ਦਿਨ ਲਈ ਆਏ, ਤੇ ਕਹਿੰਦੇ ਚੱਲ ਅਸੀਂ ਵੀ ਨਾਲ ਚੱਲ ਜਾਂਦੇ ਹਾਂ।
ਨਹੀਂ ਨਹੀਂ ਚਲੋ ਚਲੋ ਹਾਂਜੀ। ਕਿਹੜੀ ਜਗ੍ਹਾ ਫੌਜੀ ਸਾਹਿਬ ਆਉਣਾ?
ਇਹ ਤਾਂ ਗੋਲੇ ਇਹਨਾਂ ਦੇ ਉੱਤੋਂ ਦੀ ਲੰਘਦੇ ਰਹੇ ਆ ਇਹਦੇ
ਮੈਂ ਠੰਡੇ ਅੱਛਾ ਠੰਡੇ ਠੰਡੇ ਇਲਾਕੇ ਪੂਰੇ ਹੈ ਜੀ।
ਉਥੋਂ ਬਾਈਕ ਆਇਆ
ਲਈ।
ਹਾਂ ਅੱਛਾ ਹਾਂ ਚਲੋ ਕੋਈ ਗੱਲ ਨਹੀਂ,
ਆਂਦਾ ਬਹੁਤ ਔਖਾ ਹੈ ਕੰਮ ਉੱਥੇ ਆ, ਜਿੰਨੇ ਦੇ ਨਾਲ ਲੜਾਈ ਦਾ ਇਹਨਾਂ ਜੰਗ ਮਾਹੌਲ, ਤੇ ਚਲੋ ਕੰਮ ਕਿਤੇ ਵੀ ਔਖਾ ਹੀ ਹੁੰਦਾ ਤੁਹਾਨੂੰ ਪਤਾ। ਹਾਂਜੀ,
ਵੇਲੋ ਇੱਥੇ ਆਪਣੇ ਫੌਜੀ ਡਰੀ ਜਾਂਦੇ, ਬਾਰਡਰ ਦੇ ਡਟੇ ਹੈ।
ਕੋਈ ਗੱਲ ਹਾਂ ਵੇਖ
ਹਾਂ,
ਇਹ ਤਾਂ ਗੱਲ ਹੈਗੀ ਹੈ ਇਹਨਾਂ ਸਿਰ ਤੇ ਜੀ।
ਐ ਨਾ ਵੇਖ, ਇਹਨਾਂ ਸਿਰ ਤੇ ਬੈਠੇ ਆਪਾਂ ਕਿ ਨਹੀਂ।
ਹੋਰ ਸਭ ਠੀਕ ਠਾਕ ਭਾਜੀ?
ਹਾਂ ਹਾਂਜੀ ਹਾਂ
ਵਧੀਆ। Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਾਲ ਭਾਜੀ ਜਿਆਦੀ ਕੁਆਲਿਟੀ ਵਾਲਾ ਵਾ, ਵੀਡੀਓ ਸਾਰੀ ਵੇਖਣ ਵਾਲੀ ਆ। ਮਾਲ ਤਾਂ ਹੁੰਦਾ ਆਪਣੇ ਕੋਲ ਆਈ ਆਰ ਹੀ ਬਹੁਤ ਟੌਪ ਦਾ, ਪਰ ਅੱਜ ਪਹਿਲਣਾ ਕਟੀਆਂ ਵਾ, ਪਹਿਲਣਾ ਤੇ ਦੂਜਣਾ ਹੀ, ਤੇ ਦੋਂਦੀਆਂ ਚੌਗੀਆਂ ਤੇ ਖੀਰੀਆਂ, ਬਸ ਜ਼ਿਆਦਾ ਕੁਆਲਿਟੀ ਵਾਲਾ ਮਾਲ।
ਠੀਕ ਆ।
ਤੇ ਛੇ ਝੋਟੀਆਂ ਪਾਉਣੀਆਂ ਵਾ, ਗਾਹਕਾਂ ਤੇ ਛਿਆਂ ਨੂੰ ਮਿਲਣੀਆਂ ਵਾ ਭਾਜੀ, ਕਿਉਂਕਿ ਇੱਕ ਇੱਕ ਲਈ ਤੇ ਛਿਆਂ ਜਾਣੇ, ਪਰ ਜਿਹੜੇ ਛੇ ਲੈ ਗਏ ਨਾ ਅੱਜ ਮੱਝਾਂ, ਮਤਲਬ ਕਿ ਯਾਦ ਹੀ ਕਰਨ ਵਾਲੀਆਂ ਵਾ।
ਹਾਂ
ਤੇ ਇੱਕ ਵੱਛੀ ਤੋਹਫਾ ਵਾ, ਮਗਰ ਵੀ ਵੱਛੀ ਪਹਿਲਾ ਸੂਆ ਪਲੂਣ ਵੱਛੀ ਜ਼ਿਆਦਾ ਚੰਗੀ।
ਚਲੋ ਡਾਇਮੰਡ
ਬਹੁਤ ਛੇ ਮੱਝਾਂ ਇੱਕ ਵੱਛੀ ਜ਼ਿਆਦੀਆਂ ਚੰਗੀਆਂ। ਇਹ ਆਪਣੇ ਵੀਰ ਆਪ ਹੀ ਵੀਡੀਓ ਵੇਖ ਕੇ ਦੱਸਣ ਕਿ ਕਿੱਦਾਂ ਦੇ ਆ। ਤੇ ਬਾਕੀ ਮਾਲ ਤੁਹਾਨੂੰ ਪਤਾ ਰੋਜ਼ ਹੀ ਆਉਂਦਾ ਵਾ, ਨਵੇਂ ਤੋਂ ਨਵਾਂ ਆਉਂਦਾ ਵਾ।
ਬਸ ਠੀਕ ਆ।
ਦੋ ਚਾਰ ਦਿਨ ਸਾਂਭ ਕੇ ਐਂ ਵੀ ਵੀਡੀਓ ਪਾਉਣੇ ਆ, ਤੇ ਗਾੜੀ ਵੀਰ ਮੇਰੇ ਸਾਡੇ ਸਾਂਭਿਆ ਕਰਨ, ਕਿਉਂਕਿ ਡੰਗਰ ਜਾ ਕੇ ਦੋ ਚਾਰ ਦਿਨ ਬਗਾਨੇ ਥਾਂ ਪੱਠੇ ਨਾ ਖਾਵੇ ਭਾਜੀ, ਦੁੱਧ ਵੀ ਘਟ ਜਾਂਦਾ ਵਾ ਤੇ ਡੰਗਰ ਉੱਤੋਂ ਵੀ ਲਿੱਸਾ ਹੋ ਜਾਂਦਾ ਵਾ, ਕਿਉਂਕਿ ਡੰਗਰ ਦੇ ਨਾਲ ਡੰਗਰ ਹੋਣਾ ਪੈਂਦਾ।
ਬਿਲਕੁਲ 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 ਜੀ ਬਿਲਕੁਲ।
ਅਸੀਂ ਸਵੇਰ ਦੇ ਲੱਗੇ ਜੇ, ਅੱਜ ਫੇਰ ਵੇਲੋ ਫੌਜੀ ਵਿਚਾਰਾ ਵੀ ਆਇਆ। ਮੈਂ ਇਹਨੂੰ ਸਗੋਂ ਕਿਹਾ ਗੁਰੂਆ ਤੂੰ ਜਾ ਜਾ ਕੇ ਸੌਂ ਸੂ, ਉਹ ਵਿਚਾਰਾ ਇੱਥੇ ਮੇਰੇ ਨਾਲ ਬੈਠਾ ਕਰੀ ਧੱਦ ਚੁੱਕ ਲੈਂਦਾ, ਕਿਉਂਕਿ ਜਿਹੜੇ ਬੰਦੇ ਨੂੰ ਸ਼ੌਂਕ ਆ, ਸ਼ੌਂਕ ਜਿਹੜੇ ਬੰਦੇ ਨੂੰ ਜਿਹਨੂੰ ਨਹੀਂ ਪਤਾ ਉਹਨੇ ਚੁੱਪ ਕਰਕੇ ਸੌਣਾ ਹੀ ਸੌਣਾ ਵਾ।
ਨਹੀਂ ਚਲੋ ਕੋਈ ਗੱਲ ਨਾ, ਸ਼ੌਂਕ ਸ਼ੌਂਕ ਆ ਬਸ ਜੀ ਬਸ ਬਸ ਬਸ।
ਤੇ ਸ਼ੌਂਕ ਉਹਨੂੰ ਬੜਾ ਵਾ ਮਾਲ ਡੰਗਰ ਦਾ ਉਹਨੂੰ ਵੀ। ਤੇ ਚਲੋ ਮਿਹਨਤ ਸਾਡੀ ਯਾਰੀ ਆ।
ਚਲੋ ਐਂ ਹੀ ਹੈ। ਤੇ ਆ ਜਾਓ ਆ ਜਾਓ ਫੌਜੀ ਸਾਹਿਬ ਤੁਸੀਂ ਆ ਜਾਓ ਜੀ।
ਤੇ ਝੋਟੀਆਂ ਭਾਜੀ ਅੱਜ ਵੀ ਨਾ ਸਾਰੀ ਵੀਡੀਓ ਵੇਖਣ ਵਾਲੀ ਆ, ਟੌਪ ਕੁਆਲਿਟੀ ਦੇ ਜਾਨਵਰ ਆ, ਟੌਪ ਕੁਆਲਿਟੀ ਦੇ ਭਾਜੀ।
ਲੈ
ਇੱਧਰ ਦੇਖੋ ਭਾਜੀ, ਡਾਇਮੰਡ ਪੀਸ ਆ, ਬੂਰੀ ਤਿਲਾਂ ਵਾਲੀ, ਬੂਰੀ ਤਿਲਾਂ ਵਾਲੀ ਭਾਜੀ।
ਹਾਂ
ਤੀਜਾ ਚੌਥਾ ਦਿਨ ਸੂਈ ਨੂੰ ਆ, ਤੀਜਾ ਚੌਥਾ ਦਿਨ ਦੇਖੋ ਕੱਲਾ ਇੱਧਰ ਗੇਟ ਗੇਟ ਵਿਰਲਾਂ ਤੇ ਆਂਦੇ ਨਾ, ਇੱਧਰ ਦੇਖੋ ਪੂਰੀ ਗੇਟ ਗੇਟ ਵਿਰਲਾਂ ਤੇ ਥਾਣਿਆ ਭਾਜੀ ਲੱਗਾ ਕੱਟੀ ਨੂੰ।
ਹੂੰ ਹੂੰ ਹੂੰ
ਇੱਧਰ ਗਾੜੀ ਵੀ ਵਿਖਾ ਦਿਓ ਭਾਜੀ, ਚੱਡਾ ਪਿਓਰ ਦੂਜਾ ਸੂਆ, ਤੇ ਇੱਧਰ ਸਿੰਗ ਸੁੰਗ ਦੀ ਕੁਆਲਿਟੀ ਵਿਖਾ ਦਿਓ।
ਬਸ ਠੀਕ ਆ। ਆ ਹਾਂ
ਮਗਰ ਕੱਟੀ ਕਾਲੀ ਦਿੱਤੀ ਆ ਭਾਜੀ, ਉਹ ਕੱਟੀ ਜੇ ਬਿਲਕੁਲ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਅੱਛਾ ਆ ਲਈ ਹਨਾ।
ਹਾਂਜੀ, ਬਾਰਾਂ ਤੋਂ ਤੇਰਾਂ ਕਿਲੋ ਭਾਜੀ ਹਾਜ਼ਰ ਦੁੱਧ ਬੌਲੇ ਤੋਂ ਨਿਕਲਦੇ ਆਈ।
ਹੁਣ ਵੀਰ ਸਾਡੇ ਕਹੀ ਜਾਂਦੇ ਆ ਕਿ ਦੁੱਧ ਮੱਝਾਂ ਪੰਦਰਾਂ ਕਿਲੋ ਦਿੰਦੀਆਂ ਨਹੀਂ ਜਾਂ ਸੋਲਾਂ ਦਿੰਦੀਆਂ ਨਹੀਂ ਆ, ਚਾਹੇ ਗਾਵਾਂ, ਮਤਲਬ ਕਿ ਡੰਗਰ ਤੁਹਾਨੂੰ ਪਤਾ ਕਿਲੋ ਦੋ ਕਿਲੋ ਦਾ ਕਿਲੋ ਦਾ ਝੂਠ ਚੱਲ ਜਾਂਦਾ ਵਾ।
ਹਾਂਜੀ।
ਤੇ ਜਿਹੜਾ ਹੁਣ ਆਪਾਂ ਪੰਦਰਾਂ ਕਹਿ ਕੇ ਅੱਠ ਨਿਕਲਣਾ ਜੇ ਉਹ ਤਾਂ ਨਹੀਂ ਨਾ ਤੁਹਾਨੂੰ ਪਤਾ ਚੱਲਦਾ।
ਨਹੀਂ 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 ਚੱਲਣਾ, ਨਹੀਂ ਚੱਲਣਾ।
ਹੁਣ ਆਈਆਂ ਨੇ ਬਾਰਾਂ ਤੇਰਾਂ ਕਿਲੋ ਹਾਜ਼ਰ ਆ ਦੁੱਧ, ਜਿਹੜਾ ਮਰਜ਼ੀ ਆਣ ਕੇ ਵੀਰ ਤਸੱਲੀ ਕਰਕੇ ਆਈ ਦੇਖੋ ਆਨੇ ਕਿ ਸਾਡਾ ਵੇਲੋਂ ਮਾਲ ਹੁੰਦਾ ਸੋਇਆ ਸੋਇਆ ਹੀ।
ਬਿਲਕੁਲ। ਹਾਂਜੀ ਹਾਂਜੀ।
ਆਪਾਂ ਗੱਭਣ ਮੈਂ ਭਾਜੀ ਲੈ ਕੇ ਖੁਸ਼ ਨਹੀਂ ਆ। ਤੇ ਉਹ ਵੀ ਇੱਕ ਕੱਟੀ ਗੱਭਣ ਲਈ ਪਰਸੋਂ ਚੌਥ ਦੀ, ਉਹ ਵੀ ਉਧਰੋਂ ਆਈ ਆ, ਉਹ ਝੋਟੀ ਸੂਪੀ ਆ, ਹਜੇ ਬੌਲੇ ਦੇ ਅਸੀਂ ਪਾਈ ਨਹੀਂ ਆ, ਕਿਉਂਕਿ ਡੰਗਰ ਅਸੀਂ ਉਹ ਪਾਉਣਾ ਵਾ ਜਿਹੜਾ ਸਾਡਾ ਹਾਜ਼ਰ ਆ ਬਿਲਕੁਲ।
ਹਾਂ, ਠੀਕ ਆ। ਬਿਲਕੁਲ ਬਿਲਕੁਲ ਜੀ।
ਹੁਣ ਕੱਟੀ ਵੇਖੋ ਨਗੀਨਾ, ਇਹਨਾਂ ਝੋਟੀਆਂ ਦੇ ਭਾਜੀ ਲਾਮੇ ਕੋਈ ਨਹੀਂ ਆਉਣੇ, ਜਿਹੜਾ ਮਰਜ਼ੀ ਵੀਰ ਆਨਲਾਈਨ ਲੈ ਜੇ ਤੇ ਜਿਹੜਾ ਮਰਜ਼ੀ ਵੀਰ ਇੱਥੇ ਆਣ ਕੇ ਲੈ ਜੇ।
ਵੇਖੋ ਇੱਧਰ,
ਇੱਧਰ ਦੇਖੋ ਭਾਜੀ ਕੱਟੀ
ਨਹੀਂ, ਠੀਕ ਹੈ।
ਆਹ ਚੀਜ਼ਾਂ ਜਿਹੜੀਆਂ ਨਾ
ਪਿਓਰ ਤਿਲਾਂ ਵਾਲੀ
ਐਂਡ ਐਂਡ ਐਂਡ
ਜਿਆਦੀ ਚੰਗੀ ਕੱਟੀ।
ਬੂਰੀ ਆ, ਵੇਖੋ ਜਿੱਦਾਂ ਅੰਗਰੇਜ਼ਣ ਹੁੰਦੀ ਆ।
ਪਾਲ ਜੋੜ ਵੇਖੋ ਕਿੱਡਾ ਚੰਗਾ ਲੱਗਾ,
ਲੈ ਚੈੱਕ ਕਰੋ ਕਰਾਂ ਦੇ।
ਪਾਲ ਵੇਖੋ ਕੱਟੀ ਦਾ ਭਾਜੀ ਕਿੱਡਾ।
ਜਿਆਦੀ ਚੰਗੀ ਕੱਟੀ ਆ। ਤੇ
ਜੱਗੀ ਬਾਈ, ਕਿੰਨਾ ਕਰ ਜੂ ਦਰਸ਼ਨ ਦੁੱਧ ਜੀ?
ਦੁੱਧ ਭਾਜੀ ਪੰਦਰਾਂ ਕਿਲੋ ਪਹਿਲਣ ਆਂਦੇ ਉਹਦਾ ਚਵਾਇਆ ਉਹਨਾਂ ਦੇ ਕਹਿਣ ਮੁਤਾਬਕ, ਪਲੂਣ ਨੇ ਪੰਦਰਾਂ ਕਿਲੋ ਚਵਾਇਆ ਵਾ, ਪਰ ਕੱਟੀ ਦੁੱਧ ਸੋਲਾਂ ਕਿਲੋ ਐ ਦੂਜਾ ਸੂਆ ਹੁਣ ਹਾਜ਼ਰ ਕਰੂਗੀ, ਕਿਉਂਕਿ ਹਜੇ ਮੈਲੇ ਮੂਲੇ ਤੇ ਆਉਣਾ ਵਾ, ਬਿਲਕੁਲ ਤਾਜੀ ਸੂਈ ਆ।
ਹਾਂਜੀ। ਹੂੰ ਹੂੰ।
ਤੇ ਕੱਟੀ ਆਪ ਵੇਖ ਲਓ ਕੀ ਚੀਜ਼ ਆ।
ਲੈ ਇੱਧਰ ਦੇਖੋ, ਸਰੀਰ ਬਾਹਲਾ ਚੰਗਾ, ਲਾਲ
ਨਹੀਂ, ਬਹੁਤ ਬਹੁਤ ਸੋਹਣੀ ਹੈ ਤਿਲਾਂ ਵਾਲੀ ਨਾਲ।
ਵੇਖੋ ਭਾਜੀ ਕੱਟੀ ਦਾ ਅੰਤ ਹੀ ਕੋਈ ਨਹੀਂ ਭਾਜੀ, ਅੰਤ ਹੀ।
ਬੁਰੀ ਪਿਓਰ ਤੇ ਲੈ ਇੱਧਰ
ਨਹੀਂ ਜੱਗੀ, ਬਹੁਤ ਟੌਪ ਦੀ ਝੋਟੀ ਆ।
ਹਾਂਜੀ, ਕਿਉਂਕਿ ਆਪ ਨਹੀਂ ਸਿਫਤ ਕਰਨੀ, ਵੀਰ ਸਾਡੇ ਕਰਨ ਤੇ ਮਜ਼ਾ ਫੇਰ ਹੀ ਆਉਂਦਾ ਵਾ, ਕਿਉਂਕਿ ਆਪਣੇ ਮੂੰਹ ਤੇ ਸਾਰੇ ਵੀਰ ਸਿਫਤ ਕਰਦੇ ਹਾਂ ਵੀ ਮਾਲ ਸਾਡਾ ਚੰਗਾ, ਕਿਉਂਕਿ ਮਾਂ ਆਪਣੇ ਪੁੱਤ ਨੂੰ ਆਂਦੀ ਨਹੀਂ ਹੁੰਦੀ, ਭਾਵੇਂ ਉਹਦਾ ਕਾਲਾ ਹੀ ਹੋਵੇ, ਕਿਸੇ ਨੇ ਕਹਿਣਾ ਨਹੀਂ ਹੈ ਕਿ ਸਾਡਾ ਕਾਲਾ ਵਾ, ਉਹਨੇ ਕਹਿਣਾ ਮੇਰਾ ਪੁੱਤ ਸੋਨੇ ਵਰਗਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਆਦੀ ਅਸਲ ਆ ਭਾਜੀ ਕੱਟੀ, ਬਹੁਤ ਜਿਆਦੀ ਕੁਆਲਿਟੀ ਹੈ। ਇੱਧਰ ਦੇਖੋ ਸਫਾਈਆਂ ਸਫਾਈਆਂ, ਹਾਂ ਧਾਰ ਧੂਰ ਦੇ ਇਦਾਂ ਵਾ ਠੰਡੀ ਆ, ਉਹੋ ਜੀ ਨਹੀਂ। ਇੱਧਰ ਦੇਖੋ ਬਸ ਓਏ
ਕਰਦੀ ਆ
ਇਦਾਂ ਭਾਜੀ ਵਾ ਲੱਤ ਚੁੱਕ ਮਾਰਨਾ, ਇੱਧਰ ਦੇਖੋ
ਨਹੀਂ, ਠੀਕ ਹੈ।
ਬਹੁਤ ਜ਼ਿਆਦੀ।
ਉਦਾਂ ਡੰਗਾ, ਇੱਧਰ ਦੇਖੋ ਜਿਆਦੀ ਅਸਲ ਆ
ਇੱਧਰ ਦੇਖੋ, ਵੇਖੋ
ਹੂੰ।
ਭਾਜੀ, ਬਾਹਲੀ ਜਿਆਦੀ ਚੋਣ ਚਾਣ ਚੰਗੀ ਆ ਤੇ ਠੰਡੀ ਸੀਲ ਆ।
ਇਹ ਚੀਜ਼ਾਂ ਲੱਭਦੀਆਂ ਨਹੀਂ ਪੈ ਇਹੋ ਜਿਹੇ ਬਾਰਡਰ ਦੇ ਫਿਰ।
ਡੰਗਰ ਉਹ ਡਰ ਡੁਰ ਜਾਂਦਾ ਸਵੇਰ ਦੇ, ਤੁਹਾਨੂੰ ਪਤਾ ਨਵਾਲੇ ਨਵੂਲੇ ਆ, ਝੱਬੂ ਝੱਬੂ ਪਾਇਆ ਵੀ ਡੰਗਰਾਂ ਦਾ ਪਤਾ ਨਹੀਂ ਕੀ ਕਰੀ ਜਾਂਦੇ ਮੈਨੂੰ ਸਵੇਰ ਦਾ। ਇੱਧਰ ਦੇਖੋ ਭਾਜੀ ਕੱਟੀ ਐ ਕੱਲਾ ਕੱਲਾ ਥਣ ਦੇ ਅੱਗੇ ਪਿੱਛੇ।
ਵਿਰਲ ਬਹੁਤ ਜ਼ਿਆਦਾ ਚੰਗਾ।
ਕੱਟੀ ਦਿਆ ਭਾਜੀ ਢਾਈ ਲੱਖ ਦੀ, ਤੁਹਾਨੂੰ ਪਤਾ ਵਾ ਬੋਰੀ ਮੈਂ ਨਹੀਂ ਲੱਭਦੀ, ਤੁਹਾਨੂੰ ਵੀ ਪਤਾ ਵਾ ਸੌ ਪਿੰਡ ਫਰੀ ਤੇ ਨਹੀਂ ਲੱਭਦੀ,
ਹਾਂ,
ਇਹ ਕਰਮਾਂ ਨਾਲ ਲੱਭਦੀ ਕਿਤੇ
ਪਰ ਸਾਡੇ ਮੁੱਲ ਬਿਲਕੁਲ ਜਾਇਜ਼ ਆ। ਮੁੱਲ ਸਾਡੇ ਸਾਰੇ ਵੀਰਾਂ ਦੇ ਜਾਇਜ਼ ਆ, ਪਰ ਸਾਡੇ ਵੀ ਮਹਾਰਾਜ ਦੀ ਕਿਰਪਾ ਨਾਲ ਮੁੱਲ ਆਪਣੇ ਵੱਲੋਂ ਪੂਰਾ ਜਾਇਜ਼ ਆ।
ਬਿਲਕੁਲ ਜੀ।
ਦੋ ਤੋਂ ਅੰਦਰ ਹੀ ਦੇ ਦੇਣੀ ਆ ਕੱਟੀ, ਇੱਕ ਪਚਾਸੀ ਦੀ ਦੇ ਦਈਏ, ਇੱਕ
ਨਹੀਂ ਜ਼ਿਆਦਾ।
ਸੋਹਣੀ।
ਪਝੱਤਰ ਦੀ
ਪਝੱਤਰ ਦੀ, ਸੱਤਰ ਦੀ, ਪੈਂਹਠ ਦੀ ਦੇ ਦੇਣੀ
ਹੂੰ।
ਜੈਸ ਨੋ ਹੀ ਭਾਜੀ, ਇੱਕ ਪੈਂਹਠ ਦੀ ਕੱਟੀ ਹੋਣੀ ਆ
ਇੱਕ ਲੱਖ ਪੈਂਹਠ ਹਜ਼ਾਰ ਹੋਣੀ
ਦੇਣੀ ਆ ਬਸ।
ਪੈਂਹਠ ਹਜ਼ਾਰ ਦੀ।
ਆ।
ਪਰ ਜੇ ਵੀਰ ਕੋਈ ਇਦਾਂ ਦੀ ਇੱਕ ਪੈਂਹਠ ਦੀ ਕੱਟੀ ਲੈ ਦੇ ਨਾ ਤੇ ਹਾਂ ਅਸੀਂ ਪੈਸੇ ਦੇ ਕੇ ਖੁਦ ਲੈ ਆਵਾਂਗੇ।
ਹਾਂਜੀ, ਬਸ ਠੀਕ ਆ।
ਵੇਖੋ
ਆਹ ਵੇਖ ਲਓ ਭਾਜੀ, ਸੋਨਾ ਵਾ ਸੋਨਾ।
ਚਲੋ ਠੀਕ ਆ।
ਸਰੀਰ ਵੇਖੋ ਕਿੱਡਾ ਚੰਗਾ।
ਹਾਂਜੀ ਸੋਨਾ ਵਾ ਕੱਟੀ, ਮਤਲਬ ਕਿ ਇੱਕ ਪੈਂਹਠ ਦੀ ਜੈਸ ਨੋ ਹੀ ਹੋਣੀ ਜੇ,
ਯੈਸ ਨੋ।
ਇੱਧਰ ਇੱਕ ਵਾਰੀ ਪਿੱਠ ਬੜਾ ਵਿਖਾ ਲਓ, ਤਿਲ ਵੇਖ ਲਓ,
ਕਸਾਈਆਂ ਨਾ ਕੋਈ ਕਰੇ ਵੀਰ।
ਬਸ ਠੀਕ ਆ।
ਪਿਓਰ ਤਿਲਾਂ ਵਾਲੀ ਆ।
ਆਹ ਵੇਖ ਲਓ ਬਾਡੀ ਬੂਡੀ ਵੇਖ ਲਓ ਅੱਗੋਂ ਪਿੱਛੋਂ, ਕੋਈ ਵੀਰ ਕੋਈ ਨੁਕਸ ਨਹੀਂ ਕੱਢ ਸਕਦਾ, ਪਿਓਰ ਤਿਲਾਂ ਵਾਲੀ ਆ।
ਵੇਖੋ ਮੂੰਹ ਕਿੱਡਾ ਸੋਹਣਾ ਵੇਖੋ।
ਨਹੀਂ ਨਹੀਂ, ਬਹੁਤ ਸੋਹਣੀ, ਬਹੁਤ ਸੋਹਣੀ ਹੈ।
ਹਾਂਜੀ
ਬਰਾਊਨ ਅੱਖਾਂ ਨੇ ਨਾ।
ਹਾਂ, ਬਰਾਊਨ ਬਰਾਊਨ।
ਇੱਕ ਪੈਂਹਠ ਦੀ ਬਿਲਕੁਲ ਜਾਇਜ਼ ਭਾਜੀ ਕੀਮਤ, ਕਿਉਂਕਿ ਛੋਟੀ ਜਿਹੀ ਕਮਾਈ ਅਸੀਂ ਲੈਣੀ ਹੈ ਵਿੱਚੋਂ।
ਬਿਲਕੁਲ।
ਇਹ ਵੀਰਾਂ ਸਾਡਿਆਂ ਨੇ ਪੈਸੇ ਲਾਏ ਵੀ ਆ ਉੱਥੇ, ਇਹ ਬੜੇ ਤਗੜੇ ਤਗੜੇ
ਹਾਂਜੀ।
ਭਾਜੀ ਬੂਰੀ ਬੂਰੀ ਝੋਟੀ ਦੇ ਪੈਸੇ ਬੜੇ ਬੰਦੇ ਲਾਏ ਸੀ, ਪਰ ਲਈ ਆ।
ਵਪਾਰੀਆਂ ਨੇ ਪੈਸੇ ਲਾਏ ਵੀ ਆ,
ਹੂੰ।
ਕਿਉਂ ਬੜਾ ਚਿਰ ਹੋ ਗਿਆ ਹੋਈ ਚੰਗੀ।
ਲਈ ਅਸੀਂ ਪੈਸੇ ਲਾ ਕੇ ਆ।
ਕੱਟੀ ਕਦੀ ਲੱਭੀ ਨਹੀਂ,
ਕਿਉਂਕਿ ਬੂਰੀ ਮੈਂ
ਬਿਲਕੁਲ।
ਬੜਾ ਟਾਈਮ ਹੋ ਗਿਆ।
ਤੇ ਅਸੀਂ ਬੜੇ ਸ਼ੌਕੀਨ ਆ ਬੂਰੀ ਦੇ ਤੇ ਮੀਣੀ ਦੇ, ਤੇ ਬੂਰੀ ਸਾਨੂੰ ਮੈਂ ਚੰਗੀ ਲੱਭੀ ਨਹੀਂ।
ਬੜੇ ਸ਼ੌਕੀਨ ਬੂਰੀ ਦੇ ਮੀਣੀ ਦੇ ਸਪੈਸ਼ਲ ਲੈਣ ਨੂੰ ਤਿਆਰ ਆ ਇਹਦੇ।
ਇੱਧਰ ਦੇਖੋ ਭਾਜੀ, ਦੂਜਾ ਸੂਆ ਕੱਟੀ, ਇੱਧਰ ਦੇਖੋ
ਦੂਜਾ
ਵੇਖੋ ਲੇਵਾ, ਵੇਖੋ ਲੇਵਾ,
ਤਾਜ਼ੀਆਂ ਸੂਈਆਂ ਬਿਲਕੁਲ। ਇੱਧਰ ਦੇਖੋ, ਇੱਧਰ ਦੇਖੋ ਭਾਜੀ, ਕੱਟੀਆਂ ਮਤਲਬ ਕਿ ਛੇ ਹੀ ਪਾਉਣੀਆਂ ਤੇ ਪਰ ਇਹ ਨਹੀਂ ਕਿ ਕੋਈ ਛੇ ਹੀ ਐਂਡ ਪੀਸ।
ਬਾ ਠੀਕ ਆ। ਐਂਡ ਐਂਡ ਪੀਸ।
ਇਹਦੇ ਥੱਲੇ ਭਾਜੀ ਚੌਦਾਂ ਕਿਲੋ ਦੁੱਧ ਆ ਕੱਟੀ ਥੱਲੇ ਹਾਜ਼ਰ।
ਆਤ ਦੇ ਵੀ।
ਹਜੇ ਮਾਲ ਪਰਸੋਂ ਦਾ ਹੀ ਆਇਆ ਸਾਡੇ ਕੋਲ।
ਠੀਕ ਆ,
ਇਹ ਮਤਲਬ ਕਿ ਸਾਰੇ ਪੀਸ ਜਿਹੜੇ ਆ ਪੰਦਰਾਂ ਪਲੱਸ ਵਾਲੇ ਹੀ ਆ, ਬਿਲਕੁਲ ਤਾਜ਼ੇ ਸੂਏ ਆ।
ਬਿਲਕੁਲ।
ਤੇ ਤੁਹਾਨੂੰ ਪਤਾ ਦੋ ਚਾਰ ਦਿਨ ਇਹਨੂੰ ਤੀਜਾ ਚੌਥਾ ਦਿਨ ਸੂਈ ਨੂੰ ਜੇ ਬੱਚੇ ਵੀ ਆਪਾਂ ਵਿਖਾਲ ਦਿੰਨੇ ਆ।
ਲਓ ਜੀ,
ਜਿੰਨੇ ਜਿੰਨੇ ਦਿਨਾਂ ਦਾ ਕੋਈ ਬੱਚੇ ਕਹੇ ਜੇ ਵੱਧ ਹੋਣ ਤਾਂ ਵੀ ਆਪਾਂ ਜ਼ਿੰਮੇਵਾਰ ਆ।
ਇਹ ਵੀ ਦੇਖੋ ਝੋਟੀ, ਨਸਲ ਝੋਟੀ ਦੇ।
ਵੇਖੋ ਭਾਜੀ ਕੱਟੀ ਦਾ ਪਾਲ ਪੂਲ ਵੇਖੋ ਤੇ ਸਿੰਘ ਕੁਆਲਿਟੀ ਵੇਖੋ ਆ,
ਇਹ ਆ ਚੈੱਕ ਕਰੋ,
ਐ ਮੈਂ ਨਾ ਪੱਥਰ ਵਰਗੀ ਕੱਟੀ ਆ ਤੇ ਜਿਆਦੀ ਚੰਗੀ ਕੱਟੀ।
ਬਿਲਕੁਲ ਹੀ ਬੱਚੇ ਤਾਜ਼ੇ ਭਾਜੀ। ਆਪਾਂ ਬੱਚੇ ਵੀ ਨਾਲ ਭਾਵੇਂ ਆਹ ਬੂਰੀ ਦੀ ਕੱਟੀ ਜੇ ਆ ਵਿਖਾ ਦਿਓ, ਵੇਲੋ ਬਿਲਕੁਲ ਤਾਜ਼ੀ।
ਵਿਖਾਤੀ ਵਿਖਾ
ਆ ਆ ਆ ਚੈੱਕ ਕਰੋ ਜੀ।
ਤੇ ਇਹਦਾ ਬੱਚਾ ਵੀ ਆ ਜੇ ਭਾਜੀ ਬਿਲਕੁਲ ਤਾਜ਼ਾ। ਇੱਧਰ ਦੇਖੋ ਆ ਜੇ ਇਹਦਾ ਬੱਚਾ ਆ, ਇੱਧਰ ਲੋ
ਹੂੰ,
ਕਿੱਡੀ ਸਾਫ ਹੈ
ਚੌਥਾ ਪੰਜਵਾਂ ਦਿਨ ਜੇ ਬੱਚਾ ਉੱਠਦਾ ਨਹੀਂ ਆ, ਬਿਲਕੁਲ ਤਾਜ਼ਾ ਜੇ।
ਬਸ ਠੀਕ ਆ।
ਹਾਂਜੀ, ਬਿਲਕੁਲ ਤਾਜ਼ਾ ਬੱਚਾ। ਵੇਖੋ ਕੱਟੀ ਦਾ ਪਾਲ ਪੂਲ ਵੇਖੋ, ਹੰਸੀ ਪੈਦਾ ਕੀਤੇ ਭਾਜੀ ਹੰਸੀ ਅੱਜ।
ਆ ਜਾਓ ਜੀ। ਹੰਸ ਵਾਕਈ ਹੰਸ ਪੈਦਾ ਕੀਤੇ ਬਾਈ
ਇੱਧਰ ਦੇਖੋ ਰੰਗ ਰੁੰਗ ਤੇ ਵੇਖੋ, ਬਾਡੀ ਵੇਖੋ ਕੱਟੀ ਦੀ, ਦਾਣੇ ਦਾ ਪਲਿਆ।
ਜੱਗੀ। ਇਹ ਕਿੰਨਾ ਕਰ ਜੂ ਬਾਈ ਦੁੱਧ?
ਦੁੱਧ ਭਾਜੀ ਪੰਦਰਾਂ ਪਲੱਸ ਆ ਗਈਆਂ ਹੀ ਆ।
ਬਸ ਠੀਕ ਆ।
ਇਹ ਜਿਹੜੇ ਵੀਰ ਨੇ ਭਾਜੀ ਲੈਣੀਆਂ ਨਾ, ਤੁਹਾਨੂੰ ਪਤਾ ਵਾ, ਉਹ ਆਪ ਹੀ ਸੋਚ ਲੈਣ ਕਿ ਮਈਆਂ ਕਿੱਦਾਂ ਦੀਆਂ ਵਾ, ਇੱਥੋਂ ਚੋ ਕੇ ਖੜਨ। ਬਿਲਕੁਲ ਬੌਲੇ ਦੇ ਸੂਈਆਂ ਤਾਜ਼ੀਆਂ।
ਝੋਟੀਆਂ ਵੀ ਫਿਰ ਜੱਗੀ ਫਿਰ ਕਮਾਲ ਨਾਲ ਹੀ।
ਅੰਤੀ ਕੋਈ ਨਹੀਂ ਭਾਜੀ, ਅੰਤੀ ਦੇ ਇਹ ਕਾਲਾ ਸੋਨਾ ਕਾਲਾ ਗੋਲਡ ਆ। ਇੱਧਰ ਦੇਖੋ, ਇਹਦਾ ਇੱਧਰ ਦੇਖੋ ਰੰਗ ਵੇਖੋ ਕੱਟੀ ਦਾ, ਇੱਧਰ ਇੱਧਰ ਦੇਖੋ ਕੱਟੀ
ਹਾਂ, ਬਲੈਕ ਗੋਲਡ ਹੈ ਨਾ। ਨਹੀਂ ਠੀਕ ਆ।
ਵੇਖੋ ਚੀਜ਼।
ਭਾਈ। ਉਦਣ ਵਾਲੀਆਂ ਮਈਆਂ ਨੇ,
ਇਹ ਤੋਹਫੇ ਆ, ਤੋਹਫੇ ਭਾਜੀ।
ਹੈ
ਉਦਣ ਵਾਲੀ ਮਈਆਂ ਨੇ ਕਿਤੇ ਐਂਡ ਹੋਈ ਇੱਥੇ ਭਾਈ।
ਅੱਛਾ
ਉਦੋਂ ਤੇ ਭਾਜੀ ਅਸੀਂ ਵੀਰਾਂ ਆਪਣੇ ਕੋਲ ਮਾਫੀ ਮੰਗਦੇ ਆ ਥੋੜੀ ਜੀ, ਉਦੋਂ ਤੇ ਨਾ ਸਾਡੇ ਵੱਸ ਦੀ ਵੀ ਗੱਲ ਨਹੀਂ ਰਹੀ, ਕਸਮੀ ਗੱਲ ਹੈ।
ਅੱਛਾ,
ਤਿੰਨ ਤਿੰਨ ਸਾਈਆਂ ਪੈ ਗਈਆਂ, ਪਰ ਬੰਦੇ ਬਦੋ ਬਦੀ ਪਾਈ ਜਾਂਦੇ ਸੀ, ਸਾਈਆਂ ਹੋਰਾਂ ਬੰਦਿਆਂ ਪਾਈਆਂ ਤੇ ਲੈ ਹੋਰ ਗਏ।
ਖੋ ਖੋ ਮਈਆਂ ਖੋ ਖੋ ਕੇ ਮਈਆਂ ਲੈ ਗਏ ਭਾਈ।
ਉਦੋਂ ਅਸੀਂ ਮਾਫੀ ਮੰਗਦੇ ਆ, ਕੰਮ ਜ਼ਿਆਦਾ ਖਰਾਬ ਹੋ ਗਿਆ।
ਪਤਾ ਨਹੀਂ ਲੱਗਾ ਨਾ ਕਹਿੰਦੇ ਨਹੀਂ।
ਮੈਂ ਆਹੋ ਪਤਾ ਕੀ ਗੱਲ ਆ, ਉਹ ਜਿਹੜਾ ਕੋਈ ਵੀਰ ਆ ਜਾਂਦਾ ਨਾ,
ਹੱਥਾਂ ਨੂੰ ਖੋਲ ਵਾਲਾ ਕੰਮ ਆ।
ਹਾਂ
ਉਹ ਕਹਿੰਦਾ ਮੈਂ ਹੀ ਖੜਨੀ ਆ, ਤੇ ਜਦੋਂ ਬੰਦਾ ਕਹੀ ਜਾਵੇ ਤੇ ਜਿੱਦਿਆ ਨਹੀਂ ਜਾਂਦਾ, ਅੱਗੋਂ ਮੰਨਣੀ ਪੈਂਦੀ ਆ। ਝੋਟੀ ਤੇ ਭਾਜੀ ਇਹ ਵੀ ਦੋ ਲੱਖ ਦੀ ਵੇਖ ਲਓ, ਪਰ
ਹਾਂਜੀ,
ਜੈ ਮੁੱਲ ਵੇਖੋ ਲੇਵਾ ਕੱਟੀ
ਸਾਡੇ ਮੁੱਲ ਕੋਈ ਨਹੀਂ। ਇੱਧਰ ਦੇਖੋ ਕੱਟੀ ਚੋਣ ਲੱਗੀਆਂ ਕਿਤੇ, ਓਏ ਹੋਏ ਨਜ਼ਾਰਾ ਹੀ ਆਉਂਦਾ, ਇੱਕ ਨੰਬਰ ਦੀ ਚਵਾਈ ਲੱਗੀ। ਇੱਧਰ ਦੇਖੋ,
ਬਸ ਠੀਕ ਆ।
ਇਹਦਾ ਮੁੱਲ ਭਾਜੀ ਇੱਕ ਪਝੱਤਰ ਦੀ ਦੇ ਦਈਏ,
ਜੈ ਹੀ ਜਾਂਦੀ ਹੈ ਜੱਗੀ ਇਹਦੀ।
ਜੈ ਜੀ ਇਹ ਵੀ।
ਇੱਕ ਪੈਂਹਠ ਦੀ ਇਹ ਤੇ ਇੱਕ ਪੈਂਹਠ ਦੀ ਬੂਰੀ।
ਚਲੋ
ਨਹੀਂ,
ਕੋਈ ਵੀਰ ਆਊਗਾ ਛੋੜ ਛਾੜ ਖੁੱਲੀ ਕਰ ਦਾਂਗੇ, ਮਾਣ ਤਾਣ ਪੂਰਾ ਕਰ ਦਾਂਗੇ।
ਸੱਠ ਸੱਠ ਦੀ ਦੇ ਦੇਣੀ ਭਾਈ ਆਪਾਂ ਜੱਗੀ ਘਰ
ਚਲੋ, ਬਸ ਠੀਕ ਆ,
ਇਹਨੇ ਖਾਦਾ ਹੀ ਕੁਝ।
ਦੀ
ਹਾਂ, ਕੱਟੀ ਜਿਆਦੀ ਚੰਗੀ ਆ ਭਾਜੀ, ਆਪ ਹੀ ਮੁੱਲ
ਬਸ ਠੀਕ ਆ।
ਸੱਠ ਦੀ ਜਾਨ ਦੋ।
ਲਈ ਕੋਈ ਏਡੀ ਕਮਾਈ ਨਹੀਂ ਆ ਵਿੱਚ।
ਚਲ ਜਾਣ ਸੱਠ ਹਜ਼ਾਰ ਦੀ।
ਜੋਗਾ ਮੋਟੀ ਰਸਤੇ ਦਹਿ ਪਿਆ ਖਾਣ, ਛੋਟਾਂ ਜਾਰੀਆਂ ਤਾਂ ਕਰਦਾ।
ਮੈਂ ਮੈਨੂੰ ਮੈਨੂੰ ਲੱਗਦਾ ਨਹੀਂ।
ਹਾਂ, ਇਹ ਭਾਜੀ ਦੋਂਦੀ ਪਿਓਰ ਦੋ ਦੰਦ ਕੱਟੀ।
ਤੇ ਆਹ ਬਾਈ
ਇੱਧਰ ਦੇਖੋ
ਵੇਖੋ
ਦੋ ਦੰਦ।
ਭਾਜੀ, ਕਿਤੇ ਕੱਟੀਆਂ ਨੂੰ ਬੱਚੇ ਲੱਗ ਜਾਣ ਨਾ
ਲੇਵਾ ਕੱਟੀ ਦਾ ਪਸਮਾ ਲਵਾਉਣੇ ਨੂੰ ਬੱਚਾ ਲਵਾ ਕੇ
ਹਾਂ
ਤੇ ਥੋੜਾ ਜਿਹਾ ਗਰਮੀ ਆ ਸਾਨੂੰ ਤਾਂ ਇਹਨੂੰ ਉਦਾਂ ਲਵਾ ਦਿੰਨੇ।
ਵਿਖਾਉਣੇ।
ਤੂੰ ਛੱਡੀ, ਮੈਂ ਮੱਝ ਤੋੜ ਕੇ ਵਿਖਾਉਣੇ, ਬਾਹਰ ਛੱਡ ਦੀ।
ਹਾਂਜੀ ਹਾਂਜੀ,
ਵੇਖੋ ਭਾਜੀ ਪਿਓਰ ਦੋ ਦੰਦ, ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ ਦੁੱਧ ਆ ਕੱਟੀ ਥੱਲੇ।
ਦੋ ਐ।
ਜਿਆਦੀ ਚੰਗੀ
ਬਸ ਠੀਕ ਆ।
ਮਤਲਬ ਕਿ ਨਗੀਨੇ ਹੀ ਪੈਦਾ ਕੀਤੇ ਇੱਧਰ, ਨਗੀਨੇ।
ਕੱਟੀ ਆ ਲੇਵਾ ਲਵਾ।
ਇੱਧਰ ਦੇਖੋ
ਵੇਖੋ
ਨਹੀਂ ਠੀਕ ਆ, ਠੀਕ।
ਪਿਓਰ ਦੋਂਦੀ, ਕੋਈ ਵੀਰ ਆਪਣਾ
ਦੋ ਦੰਦ ਤਾਂ ਬਹੁਤ ਬਹੁਤ ਵੱਡੀ ਝੋਟੀ ਆ
ਸਰੀਰ ਵੇਖੋ ਕਿੱਡਾ ਚੰਗਾ ਕੱਟੀ,
ਮੂੰਹ ਫੜ ਕੇ ਕੋਈ ਵੇਖ ਲੇ।
ਤੇ ਵੇਖੋ ਕਰਾਂ ਦੀ। ਲਓ ਜੀ।
ਸਰੀਰ ਸਰੂਰ ਵੇਖੋ ਕਿੱਡਾ ਚੰਗਾ, ਫਲ ਫੁੱਲ ਬਹੁਤ ਚੰਗਾ।
ਨਹੀਂ ਠੀਕ ਆ।
ਬਾਕੀ ਤੁਹਾਨੂੰ ਪਤਾ ਗਰਮੀ ਭਾਜੀ ਕਿੰਨੀ ਪੈਣ ਡਈ ਆ, ਕਿਉਂਕਿ ਜਿਹੜੀ ਮੈਂ ਥੱਲੇ ਹੁਣ ਦੁੱਧ ਦੋ ਦੋ ਕਿਲੋ ਮਈਆਂ ਸੁੱਕਣਾ ਵਾ, ਕਿਉਂਕਿ ਗਰਮੀ ਵੇਖੋ ਬੇਲ ਬੂਲ ਦੀ ਵੇਖੋ ਕੱਟੀ ਲੰਮੀ ਤੇ ਇੱਧਰ ਦੇਖੋ ਜਿੱਦਾਂ ਨੁਕਰੀ ਘੋੜੀ ਹੁੰਦੀ ਆ ਨਾ, ਆ ਨੁਕਰੀ ਘੋੜੀ ਉਹ ਚੀਜ਼ ਆ ਭਾਜੀ, ਨੁਕਰੀ ਘੋੜੀ ਹੁੰਦੀ ਜਿੱਦਾਂ।
ਗਰਮੀ ਫਿਰ ਜੱਗੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਰੀਰ ਵੇਖੋ।
ਇਹਨੂੰ ਬੱਚਾ ਲਾ ਕੇ ਤੁਹਾਨੂੰ ਵਿਖਾਉਣੇ ਆ ਕੱਟੀ ਨੂੰ ਕਿ ਕਮਾਲਾਂ ਹੀ ਕਰਦੀ, ਕਮਾਲਾਂ ਹੀ
ਬਸ ਠੀਕ ਆ।
ਆ। ਆਰ ਲੱਗੇ ਭਾਜੀ, ਇਹਦਾ ਕਟਾ ਹੀ ਆ, ਨਿਸ਼ਾਨੀ ਵੀ ਲੱਗੀ ਹੋਣੀ ਇੱਥੇ, ਨੀਲੀ ਰੱਸੀ ਵਾਲਾ, ਨੀਲੀ ਵਾਲਾ, ਨੀਲੀ ਟਾਕੀ ਵਾਲਾ। ਹਾਂ ਹਾਂ, ਇਹ ਭਾਜੀ ਬਿਲਕੁਲ ਜਾਇਜ਼ ਇਹਦਾ ਮੁੱਲ ਕਰਨਾ ਵਾ। ਕੱਟੀ ਡੇਢ ਦੀ ਵੀ ਵਿਕਦੀ ਆ, ਇੱਕ ਸੱਠ ਦੀ ਵੀ ਵਿਕਦੀ ਆ, ਇੱਕ ਪੰਤਾਲੀ ਦੀ ਦੇ ਦਈਏ,
ਹਾਂ,
ਜਾਇਜ਼ ਜਾਂਦੀ
ਜੈ ਜੀ।
ਪੰਜ ਹਜ਼ਾਰ ਹੋਰ ਛੋੜ,
ਇੱਕ ਚਾਲੀ ਦੀ ਬਸ।
ਇੱਕ ਚਾਲੀ ਦੀ।
ਇੱਕ ਚਾਲੀ ਦੀ ਭਾਜੀ ਯੈਸ ਨੋ ਹੀ ਕੱਟੀ ਹੋਣੀ ਆ। ਇੱਧਰ ਦੇਖੋ ਕੱਟੀ, ਮੜਾ ਜਿਹਾ ਤੁਹਾਨੂੰ ਬੱਚਾ ਲਵਾ ਕੇ ਆਪਾਂ ਉਹ ਖੋਲਦੇ ਆ।
ਬਸ ਠੀਕ ਆ, ਠੀਕ ਆ। ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨੀ, ਲਾ ਲਾ ਲਓ ਲਾ ਲਓ ਲਾ ਲਓ ਲਾ ਲਓ ਲਾ ਲਓ।
ਵੇਖੋ ਕੱਟੀ ਜ਼ਿਆਦਾ ਹੀ ਅਸਲ ਆ। ਇੱਧਰ ਦੇਖੋ ਭਾਜੀ, ਜਿੱਦਾਂ ਘੋੜੀਆਂ ਹੁੰਦੀਆਂ, ਘੋੜੀਆਂ ਰੱਖਣ ਵਾਲਾ ਕੰਮ ਆ ਭਾਜੀ।
ਠੀਕ ਹਾਂ, ਚਲੋ। ਤੇ ਆਹ ਜੱਗੀ
ਇਹ ਭਾਜੀ ਚਾਰ ਦੰਦ ਪਿਓਰ ਚੌਗੀ।
ਚਾਰ ਦੰਦ।
ਇਹਨਾਂ ਦੋਵਾਂ ਨੂੰ ਵੈਸੇ ਬੱਚੇ ਲਾ ਇਹਨੂੰ ਵੀ ਲਾਉਣਾ, ਤੁਹਾਨੂੰ ਵਿਖਾਉਣੇ ਕਮਾਲਾਂ ਕੀ ਕਰਦੀਆਂ ਭਾਜੀ ਕੱਟੀਆਂ।
ਹਾਂਜੀ ਹਾਂਜੀ ਹਾਂਜੀ,
ਮੈਂ ਨਾ ਕਿਤੇ ਤੋਹਫਾ ਹੀ ਆ। ਇਹਦੇ ਥੱਲੇ ਕੱਟੀ ਥੱਲੇ ਬੌਲੇ ਤੋਂ ਸਟਾਰਟ ਹੁੰਦਾ ਤੇਰਾਂ ਕਿਲੋ ਦੁੱਧ ਆ ਹੁਣ ਇਸ ਵਕਤ ਹਾਜ਼ਰ।
ਤੇਰਾਂ ਕਿਲੋ।
ਪਹਿਲਾ ਸੂਆ ਪਿਓਰ ਚਾਰ ਦੰਦ, ਕੋਈ ਬੰਦਾ ਆਪਣਾ ਜਿਹੜੇ ਵੀਰ ਨੇ ਲੈਣੀ ਮੂੰਹ ਫੜ ਕੇ ਤਸੱਲੀ ਕਰਕੇ ਲੈ ਕੇ ਜਾਣ। ਇੱਧਰ ਦੇਖੋ ਪਿਓਰ
ਬਹੁਤ ਜ਼ਿਆਦਾ
ਨਹੀਂ, ਠੀਕ ਠੀਕ ਆ,
ਚੌਗੀ ਤੇ ਮਗਰ ਵੀ ਭਾਜੀ ਕੱਟੀ ਬਿਲਕੁਲ ਤਾਜੀ ਸੂਈ, ਆਪਣੇ ਘਰ ਸੂਈਆਂ ਇਹ ਝੋਟੀਆਂ।
ਬਿਲਕੁਲ ਜੀ ਬਿਲਕੁਲ।
ਇਹ ਕੱਟੀ ਥੱਲੇ ਤੇਰਾਂ ਕਿਲੋ ਹਾਜ਼ਰ ਦੁੱਧ ਆ ਹੁਣ ਹਾਜ਼ਰ। ਦੋ ਵੇਖੋ ਜਾਮ ਨੂੰ ਵੱਧ ਜਿੱਦਾਂ ਭਾਜੀ ਪਾਲਸ਼ ਨਹੀਂ ਕੀਤੀਆਂ ਹੁੰਦੀਆਂ, ਉਹ ਕੰਮ ਹੋਇਆ ਪਿਆ।
ਬਸ ਠੀਕ ਆ।
ਇੱਧਰ ਦੇਖੋ ਮਗਰ ਕੱਟੀ ਬਿਲਕੁਲ ਤਾਜੀ ਸੂਈ ਭਾਜੀ ਆਵੇ, ਬਿਲਕੁਲ ਤਾਜੀ।
ਨਹੀਂ, ਠੀਕ ਹੈ।
ਆ ਜਾ ਪੁੱਤ।
ਚੁਆਈ ਜੋ ਹੈ ਵਧੀਆ ਜੱਗੀ।
ਮੈਂ ਕਿਹਾ ਭਾਜੀ ਕਿਤੇ ਕਮਾਲਾਂ ਹੀ ਕਰਦੀਆਂ ਤੇ ਜੇ ਇੰਨੇ ਰੁਪਈਏ ਲਾ ਕੇ ਚਵਾਈ ਮਾੜੀ ਲੈਣੀ ਤੇ ਫਿਰ ਫਾਇਦਾ ਕੀ ਆ?
ਬਸ ਬਸ ਬਸ, ਠੀਕ ਆ।
ਕਿਉਂਕਿ ਕਈ ਵਾਰ ਸਾਡੀਆਂ ਭੈਣਾਂ ਬੀਬੀਆਂ ਚੋਣੀਆਂ ਹੁੰਦੀਆਂ ਤੇ ਡੰਗਰ ਚੋਣ ਹੀ ਨਾ ਚੰਗਾ। ਇੱਧਰ ਦੇਖੋ ਭਾਜੀ, ਆ ਵਿਖਾਓ ਮਰੀ ਜੀ, ਇੱਧਰ ਦੇਖੋ, ਵੇਖੋ ਕਮਾਲਾਂ ਕਰਦੀ। ਇੱਧਰ ਦੇਖੋ ਕੱਟੀ ਕੱਲਾ ਕੱਲਾ ਭਾਜੀ ਆਰ ਕੱਢਦੀ ਆ ਤੇ ਯਾਰੀ ਅਸਲ।
ਨਹੀਂ, ਠੀਕ ਹੈ।
ਇੱਧਰ ਦੇਖੋ, ਇੱਥੇ ਲਾ ਕੇ ਲਿਆਓ।
ਵੇਖੋ ਕੱਟੀ, ਮੈਂ ਨਾ ਪਸਮ ਕਹਿੰਦੇ ਉੜਦੀ ਆਉਂਦੀ ਹੋ
ਇੱਧਰ ਦੇਖੋ, ਇੱਧਰ ਦੇਖੋ ਭਾਜੀ,
ਹਾਂ,
ਜਾਂਦੀ ਹੈ। ਕੁੱਤੀਆਂ ਬੋਲ ਤੋਂ ਕੁੱਤੀਆਂ
ਨਹੀਂ,
ਬਾਹਲੀ ਜਿਆਦੀ ਭਾਜੀ ਅਸਲ। ਇੱਧਰ ਕੋਈ ਭੂਰ ਛੱਟਾ ਨਹੀਂ, ਕੋਈ ਨਾੜ ਗਿਲਟੀ ਨਹੀਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇੱਧਰ ਦੇਖੋ ਧਰਤੀ ਛੇ ਕਰਨ ਲਈ। ਇੱਧਰ ਦੇਖੋ ਥਣ ਉਦਾਂ ਵੇਖਣ ਨੂੰ ਨਾ ਥਣ ਨਿੱਕਾ ਲੱਗਦਾ, ਇਹਦੇ ਪਸਮਾ ਕੇ ਵੇਖੋ ਇੱਧਰ।
ਨਹੀਂ, ਬਿਲਕੁਲ ਬਿਲਕੁਲ
ਹਾਂ
ਤੋਰਦੀ ਹੁੰਦਾ ਮੜੀ।
ਜੀ, ਬਿਲਕੁਲ ਬਿਲਕੁਲ।
ਇੱਧਰ ਦੇਖੋ ਭਾਜੀ, ਸਫਾਈਆਂ ਵੇਖੋ ਕੱਟੀ ਦੀਆਂ, ਬਾਹਲੀ ਜਿਆਦੀ ਅਸਲ ਆ।
ਦੇਖੋ ਦੇਖੋ ਇੱਧਰ
ਇਹ ਤੇ ਜਿਹੜਾ ਵੀਰ ਲੈ ਜਾਊਗਾ ਨਾ ਤੋਹਫਾ ਤੋਹਫਾ ਭਾਜੀ।
ਚਲੋ ਲੈ ਚਲੋ,
ਖਾ ਲੋ, ਲੈ ਖਾਣ ਲੈ ਵਾ ਖਾ ਲੋ ਇੱਕ
ਆ ਜਾਓ ਕਰਾਂ ਦੀ।
ਮੈਂ ਨਾ ਹਾਰੀ ਸਾਰੀ ਮੈਂ ਨੂੰ ਲਾ ਹਾਰੀ ਸਾਰੀ ਮੈਂ ਨੂੰ ਆ ਚੀਜ਼ਾਂ ਲੱਗਦੀਆਂ ਭਾਈ।
ਹੈਂ, ਝੋਟੀ ਫਿਰ ਪੂਰੀ ਚੰਗੀ ਆ, ਜ਼ਬਰਦਸਤ ਝੋਟੀ, ਪੂਰੀ ਵੱਡੀ ਆ।
ਓਕੇ ਹੀ ਆਉਣੇ ਆ।
ਹਾਂ ਹਾਂ
ਤੇ ਜੱਗੀ ਬਾਈ ਫਿਰ ਇਹਦੇ- ਕਿੰਨੇ ਕਿੰਨੇ ਦੱਸੀ?
ਇਹ ਇੱਕ ਚਾਲੀ ਦੀ ਭਾਜੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ, ਇਹ ਇੱਕ ਚਾਲੀ ਦੀ ਹੋਣੀ ਆ, ਤਿੰਨ ਨੰਬਰ ਜੇ। ਆਹ ਚਾਰ ਨੰਬਰ ਵਾਲੀ ਕੱਟੀ, ਇਹ ਜੈਸ ਨੂੰ ਮੁੱਲ ਕੱਟੀ ਦਾ ਇੱਕ ਸੱਤਰ ਪਝੱਤਰ ਦੀ।
ਹਾਂਜੀ, ਚਾਰ ਨੰਬਰ। ਹਾਂਜੀ,
ਇਹ ਜੈਸ ਨੂੰ ਹੀ ਭਾਜੀ ਜਿਹੜੀ ਛੋੜ ਹੀ ਹੋਣੀ ਆ ਨਾ, ਇੱਕ ਪਚਵੰਜਾ ਦੀ ਹਾਂ ਨਾ ਹੀ ਹੋਣੀ ਆ। ਇਹਨੂੰ ਵੀ ਮੜਾ ਲਾ ਦੇ, ਮੈਂ ਉਹ ਖੋਲ ਕੇ ਵਿਖਾਉਣਾ।
ਇੱਕ ਪਚਵੰਜਾ। ਬਸ ਠੀਕ ਆ, ਚਲੋ ਚਲੋ ਠੀਕ ਹੈ।
ਇਹ ਵੀ ਭਾਜੀ ਕੱਟੀ ਅਸਲ ਆਈ ਜਿਆਦੀ ਪਿਓਰ ਚੌਗੀ ਆ ਕੱਟੀ ਆ ਉਹ ਜਿਹੜੀ ਪਰਲੀ ਆ ਭਾਜੀ।
ਤੇ ਆਹ ਠੀਕ ਆ।
ਪਹਿਲਾ ਸੂਆ, ਦੋ ਦੰਦ, ਖੀਰੀ ਆ ਜੇ, ਦੋਂਦੀ ਦੇ ਦੰਦ ਬਰਾਬਰ ਨਹੀਂ ਕੀਤੇ। ਇੱਧਰ ਦੇਖੋ ਭਾਜੀ, ਰੇਲ ਗੱਡੀ ਦੇ ਇੰਜਨ ਜਿਹੜੀ ਲੰਮੀ। ਇੱਧਰ ਦੇਖੋ ਕੱਟੀ, ਪੰਦਰਾਂ ਕਿਲੋ ਦੁੱਧ ਹੀ ਕੱਟੀ ਥੱਲੇ ਚੋ ਕੇ ਲਿਆਂਦਾ।
ਨਹੀਂ ਠੀਕ ਆ ਫਿਰ। ਹਾਂ,
ਸਫਰ ਦੇ ਵਿੱਚ ਆਣ ਕੇ ਘਟੀ ਆ ਕਿਲੋ ਦੋ ਕਿਲੋ, ਤੇਰਾਂ ਕਿਲੋ ਹਾਜ਼ਰ ਹੋਊਗਾ ਹੁਣ।
ਹੁਣ ਇਸ ਟਾਈਮ।
ਪਿਓਰ ਖੀਰੀ ਦੋਂਦੀ ਹੋਣ ਡਈ ਆ, ਕੋਈ ਦੰਦ ਆਪਣੇ ਵੀਰ ਵੇਖ ਕੇ ਲੈ ਜੇ।
ਹਾਂ ਹਾਂ ਹਾਂ, ਲਓ ਜੀ, ਇਹ ਵੀ ਦੇਖੋ।
ਇੱਧਰ ਦੇਖੋ ਭਾਜੀ, ਤੁਹਾਨੂੰ ਦੱਸਿਆ ਕਿ ਪੀਸ ਛੇ ਹੀ ਪਾਉਣੇ ਆ, ਪਰ ਛੇ ਹੀ ਨਾ ਅੱਜ ਤੇ ਇੱਕ ਤੋਂ ਇੱਕ ਤਾਂ ਇਹਦੀ ਗੱਲ ਹੀ ਆ।
ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਹੋਰ ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ?
ਚੁਆਈ ਜੋ ਐ ਵਧੀਆ।
ਮੈਂ ਕਿਹਾ ਇੱਕ ਨੰਬਰ ਦੀਆਂ ਭਾਜੀ। ਆਹ ਵੇਖ ਲੋ, ਹੈ ਕੱਟੀਆਂ ਪਹਿਲਣਾ ਵਾ, ਪਰ ਕੋਈ ਸ਼ਕਲੋਂ ਨਹੀਂ ਕਹਿ ਸਕਦਾ ਪਹਿਲਣਾ।
ਠੀਕ ਹੈ, ਆ ਜਾਓ। ਹਾਂਜੀ ਹਾਂਜੀ।
ਜਿਹੜੇ ਜਿਹੜੇ ਥਣ ਲੱਗੇ ਕੱਟੀਆਂ ਨੂੰ, ਕਹਿਣ ਨੂੰ ਦੂਜਣਾ ਕੋਈ ਕਹਿ ਸਕਦਾ, ਪਰ ਦੋਂਦੀ ਜੇ ਪਿਓਰ ਦੰਦੀ।
ਨਹੀਂ ਨਹੀਂ, ਜੰਮੀਆਂ ਪੂਰੀਆਂ ਜੱਗੀ, ਜੰਮੀਆਂ ਬੜੀਆਂ ਪੂਰੀਆਂ ਝੋਟੀਆਂ।
ਜਿਹੜਾ ਵੀਰ ਆਪਣਾ ਮੂੰਹ ਫੜ ਕੇ ਕੋਈ ਤਸੱਲੀ ਕਰਕੇ ਲੈ ਜੇ।
ਬਿਲਕੁਲ ਬਿਲਕੁਲ ਜੀ।
ਪਿਓਰ ਦੋ ਦੰਦ ਆ।
ਤੇ ਜੱਗੀ ਬਾਈ ਫਿਰ
ਗਾੜੀਆਂ ਆ ਕੇ ਥਾਣੇ ਥਾਂ ਵਿਖਾਓ ਇਹਦਾ ਕਿੰਨਾ ਕਰਾ।
ਹਾਂ,
ਕਿਹੜਾ ਥਣ ਲੱਗਾ ਜੁਗਿਆ?
ਸੁੰਬਾ ਦਾ
ਇਹ ਸੁੰਬਾ ਹੀ ਆ ਭਾਜੀ ਪਹਿਲਣ ਕੱਟੀ ਨੂੰ ਦੋਂਦੀ ਪਿਓਰ, ਹਜੇ ਦੋਂਦੀ ਦੇ ਵੀ ਭਾਜੀ ਬਰਾਬਰ ਨਹੀਂ ਕੀਤੇ।
ਸੁੰਬਾ ਖਾਣਾ ਸੁੰਬਾ।
ਹਾਂ, ਗਰਮੀ ਵਾਲੀ ਆਤ ਹੋਈ ਪਈ ਆ।
ਹਾਂ ਹਾਂ ਹਾਂ,
ਇੱਧਰ ਦੇਖੋ ਭਾਜੀ, ਪਸਮੀ ਕਿ ਨਹੀਂ ਇਹ ਭਾਜੀ ਕੱਟੀ ਮੁੱਲ ਤੇ ਕਰਨ ਨੂੰ ਭਾਵੇਂ ਇਹਦਾ ਵੀ ਕੱਟੀ ਤੁਹਾਨੂੰ ਪਤਾ ਵੀਡੀਓ ਵੀ ਪੈਣ ਡਿਆ, ਦੋ ਦੋ ਲੱਖ ਰੁਪਏ ਦੀਆਂ ਕੱਟੀਆਂ ਵਿਕਣ ਡਈਆਂ।
ਹਾਂਜੀ।
ਇਹਦਾ ਮੁੱਲ ਵੀ ਬਿਲਕੁਲ ਜਾਇਜ਼, ਜਿਹੜੀ ਜੈਸ ਨੂੰ ਹੀ ਆ ਨਾ, ਇੱਕ ਪੈਂਹਠ ਦੀ ਦੇ ਦਈਏ ਵੀ,
ਸੜਦੀ ਦੇ ਦੇਣੀ ਵੀ ਆਪਾਂ ਜਾਇਜ਼, ਬਸ ਸੜਦੀ ਐ।
ਇੱਕ ਪਚਵੰਜਾ ਦੀ ਭਾਜੀ ਇਹ ਤੇ ਇੱਕ ਪਚਵੰਜਾ ਦੀ ਆ। ਪਰ ਜਿਹੜਾ ਵੀਰ ਕੱਟੀਆਂ ਲੈ ਜਾਊਗਾ ਨਾ, ਬਾਰ-ਬਾਰ ਹੀ ਕਹਿੰਦੇ ਕਿ ਤੋਹਫੇ ਹੀ ਆ, ਤੋਹਫੇ ਹੀ।
ਚਲੋ ਇੱਕ ਵਜੇ। ਬਸ ਠੀਕ ਆ,
ਇਹ ਦੋ ਦੋ ਸੂਏ ਪੀਊਗਾ ਕੋਈ। ਇੱਧਰ ਦੇਖੋ ਭਾਜੀ, ਪਹਿਲਾਂ ਨੂੰ ਆਹ ਚੀਜ਼ਾਂ ਲੱਗੀਆਂ ਹੁੰਦੀਆਂ।
ਚਲੋ
ਇੱਧਰ ਦੇਖੋ, ਇੱਧਰ ਆ ਕੱਟੀ ਵੀ ਵੇਖੋ, ਆ ਪਸਮਾ ਕੇ ਤੁਹਾਨੂੰ ਇਹਦੀਆਂ ਤਾਂ ਵੇਖਿਓ ਕੀ ਕਮਾਲਾਂ ਹੀ ਕਰਦੀ।
ਬਿਲਕੁਲ। ਆ ਗਈ, ਮਾਰੋ ਤਾਰਾਂ ਕਰ।
ਇੱਧਰ ਦੇਖੋ, ਇੱਧਰ ਆਣ ਕੇ ਅਗਲੇ ਪਾਸੇ ਵਿਖਾਇਓ। ਇੱਧਰ ਦੇਖੋ ਨਾੜਾ ਨੂੜਾ ਕਿੱਦਾਂ ਫਲਾਉਂਦੀ ਆ। ਹਜੇ ਆ ਲੈਂਦੋ ਕੱਟੀ ਨੂੰ ਜਿੱਦਾਂ ਇਹ ਭਾਜੀ ਮਾੜੀ ਮੈਂ ਜਿੰਨੀ ਗਾੜ ਕੱਢੂਗੀ।
ਹੂੰ,
ਪਹਿਲਾਂ ਕੱਟੀ ਜਿੰਨਾ ਦੁੱਧ ਦਿੰਦੀਆਂ ਨਾ ਆਮ ਤੇਰਾਂ ਚੌਦਾਂ ਕਿਲੋ ਦੁੱਧ ਆ ਕੱਟੀ ਥੱਲੇ, ਤਾਂ ਢਾਈ ਤਿੰਨ ਕਿਲੋ ਦੀ ਗਾੜ।
ਜਿਹੜਾ ਥਾਣੇ ਵਾਲਾ ਦਾ ਹਾਈ ਸਾਰੀ ਮੈਂ ਨੂੰ ਆਹ ਚੀਜ਼ਾਂ ਲੱਗਦੀਆਂ ਨੇ ਭਾਜੀ। ਇੱਧਰ ਪਿੱਛੋਂ ਵਿਖਾਓ,
ਇੱਧਰ ਦੇਖੋ ਚਵਾਈ, ਇਹ ਨਹੀਂ ਕਿ ਚੁਲਕ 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 ਥੱਲੇ ਬਹਿ ਜਾਣਾ ਤੇ ਕੁੜੇ ਥਣ ਹੀ ਨਹੀਂ ਹੱਥ ਚ ਆਉਣੇ। ਇੱਧਰ ਦੇਖੋ, ਚਾਹੇ ਧਰਤੀ ਨਾ ਪੁੱਟਤੀ ਮੈਂ ਨੇ ਤੇ ਫਿਰ ਫਾਇਦਾ ਕੀ ਹੋਇਆ?
ਨਹੀਂ ਠੀਕ ਆ।
ਇੱਧਰ ਦੇਖੋ
ਨਾ ਨਾ, ਚਵਾਈ ਦੱਸੀ ਜਾਂਦੀ, ਪਤਾ ਲੱਗ।
ਵੇਖੋ ਮੈਂ
ਪਹਿਲਣਾ ਮਈਆਂ ਦੀ ਚਵਾਈ ਇਦਾਂ ਦੀ ਵੇਖੋ।
ਹਾਂ,
ਇੱਧਰ ਆਹ ਵੇਖੋ ਭਾਜੀ, ਆਹ ਚੀਜ਼ਾਂ ਪਹਿਲਣਾ ਨੂੰ ਬੜੀਆਂ ਘੱਟ ਲੱਗਦੀਆਂ ਵਾ।
ਹਾਈ ਸਾਰੀ ਮੈਂ ਨੂੰ ਆਹ ਚੀਜ਼ ਨਹੀਂ ਲੱਗਦੀ। ਇੱਧਰ ਦੇਖੋ,
ਪਹਿਲਣਾ ਕੱਟੀਆਂ ਨੂੰ ਆਹ ਚੀਜ਼ਾਂ ਨਹੀਂ ਭਾਜੀ ਲੱਗਦੀਆਂ। ਇਹਦਾ ਅੱਜ ਸਪੈਸ਼ਲ ਵੀਡੀਓ ਆ ਭਾਜੀ ਬਣਾਈ ਆ, ਸਪੈਸ਼ਲ ਮਾਲ ਵੇਖੋ, ਟੌਪ ਕੁਆਲਿਟੀ, ਬਿਲਕੁਲ ਤਾਜੀ ਸੂਈ ਇਹਦੇ ਬਿਲਕੁਲ।
ਆ ਜਾਓ।
ਇਹਦੀ ਕਿਵੇਂ ਕਹਿੰਦੇ ਤੁਸੀਂ ਜੀ?
ਇਹ ਇੱਕ ਪਚਵੰਜਾ ਦੀ ਇਹ ਚੌਗੀ ਤੇ ਇੱਕ ਪਚਵੰਜਾ ਦੀ ਆ ਦੋਂਦੀ।
ਚਲੋ ਦੋ ਦੰਦ, ਚਾਰ ਦੰਦ, ਇੱਕ ਪਚਵੰਜਾ।
ਇਹ ਜੋੜਾ ਹੀ ਕੋਈ ਲੈ ਜਾਊਗਾ ਵੀਰ ਨਾ ਤੇ ਮੜ ਕੇ ਯਾਦ ਕਰਨ ਵਾਲੀਆਂ ਹੀ ਆ।
ਬਸ ਠੀਕ ਆ,
ਮਹੀਆਂ ਛੀਏ ਭਾਜੀ, ਉਹ ਭੁਲੇਖੇ ਪੈਣ ਵਾਲੀਆਂ ਹੀ ਆ।
ਠੀਕ ਆ।
ਅੱਜ ਭੁਲੇਖੇ ਹੀ ਪੈਣੇ ਆ ਕਿ ਕਿਹੜੀ ਲਈਏ ਤੇ ਕਿਹੜੀ ਨਾ ਲਈਏ। ਇੱਧਰ ਦੇਖੋ ਭਾਜੀ, ਚਾਰ ਦੰਦ ਆ, ਛੇ ਛਿੱਗੀ ਪਿਓਰ ਚੌਗੀ ਚੌਗੀ ਚਾਰ ਦੰਦ।
ਇਹ ਚਾਰ ਦੰਦ ਆ।
ਇੱਧਰ ਦੇਖੋ ਕੱਟੀ, ਇਹ ਤਾਂ ਅੱਜ ਭੁਲੇਖੇ ਪੈਣਗੇ ਕਿ ਕਨਫਿਊਜ਼ ਹੋਣ ਵਾਲਾ ਕੰਮ ਅੱਜ ਹੋ ਜਾਣਾ ਕਿ ਕਿਹੜੀ ਲਈਏ।
ਇਹ ਝੋਟੇ ਆ ਫਿਰ, ਬਹੁਤ ਵੱਡਾ ਕੱਦ ਆ ਨਾ।
ਕੱਦ ਭਾਈ
ਪਿਓਰ ਚੌਗੀ ਆ ਫੜ ਦੰਦਾ, ਇਹ ਨਹੀਂ ਕਿ ਕਹਿ ਤਾਂ ਦੰਦਾ, ਇਹ ਪਿਓਰ ਚੌਗੀਆਂ ਜਿਹੜੀ ਦੋਂਦੀ ਦੋਂਦੀ ਥੋੜਾ ਮੂੰਹ ਮਾ ਔਖਾ ਫੜਾਉਂਦੀਆਂ, ਵਿਖਾ ਕੇ ਦੇਣੀਆਂ ਆਪਾਂ ਵੀਰਾਂ ਨੂੰ।
ਪਿਓਰ।
ਬਸ ਠੀਕ ਆ। ਲਓ ਜੀ, ਚੈੱਕ ਕਰੋ।
ਐੜੀਆਂ ਐੜੀਆਂ ਪਹਿਲਣਾ ਕੱਟੀਆਂ ਪਾਲਦੀਆਂ ਨਹੀਂ ਭਾਜੀ, ਵੇਖ ਲਓ, ਐਡੀਆਂ ਐਡੀਆਂ ਕੱਟੀਆਂ ਪਾਲਣੀਆਂ ਬੜੀਆਂ ਔਖੀਆਂ ਜੀ।
ਬਰੀਕੀ ਬੜੀ ਚੰਗੀ ਲੱਗੀ।
ਤੇ ਚੋਣ ਚਾਣ ਕੇ ਤੇ ਥਣ ਕੱਢਦੀ ਭਾਜੀ ਕੱਟੀ।
ਆ ਜਾਓ ਜੀ।
ਓਏ ਹੋਏ, ਇੱਧਰ ਦੇਖੋ, ਰੱਸੇ ਛੱਡ ਕੇ ਭਾਵੇਂ ਥੱਲੇ ਬਹਿ ਜਾਓ। ਇੱਧਰ ਦੇਖੋ, ਆਹ ਚੀਜ਼ਾਂ ਅਸੀਂ ਲੈਂਦੇ ਜੇ ਭਾਜੀ, ਆਹ ਚੀਜ਼ਾਂ ਦੇ ਅਸੀਂ ਫੈਨ ਆ,
ਹਾਂ,
ਮੇਨ ਮੁੱਦਾ ਹੀ ਇਹੋ ਆ,
ਆਹ ਚੀਜ਼ਾਂ ਦੇ ਅਸੀਂ ਫੈਨ ਆ ਭਾਜੀ ਕੱਟੀਆਂ ਦੇ।
ਤੇ ਆਇਆ ਚੀਜ਼ਾਂ ਦੇ ਫੈਨ ਆ
ਅੱਛਾ,
ਇਹ ਨਹੀਂ ਕਿ
ਜਿਹੜੀ ਮੈਂ ਥੱਲੇ ਗਾਵਾਂ ਦੇ ਮੇਰੇ ਮਈਆਂ
ਇੱਧਰ ਦੇਖੋ ਕੱਟੀ ਭਾਜੀ, ਪਿਓਰ ਚੌਗੀ ਤੇ ਘੋੜੀਆਂ ਹੀ ਆ, ਕੱਟੀਆਂ ਨਹੀਂ ਘੋੜੀਆਂ ਹੀ।
ਨਹੀਂ ਠੀਕ ਆ।
ਅੱਜ ਤੇ ਛੀਏ ਝੋਟੀਆਂ ਦੇ ਕੋਈ ਲੈ ਜੇ ਜਿਹੜਾ ਵੀਰ ਤੇ ਯਾਦ ਹੀ ਕਰੂਗਾ ਅੱਜ।
ਟੌਪਰ ਟੱਟੀਆਂ ਟੌਪਰ।
ਇਹਦੋਂ ਵੱਧ ਤੇ ਭਾਜੀ ਹੁਣ ਤੁਸੀਂ ਸਿਆਣੇ ਜੇ, ਰੱਬ ਦਾ ਨਾਂ ਹੀ ਆ ਕਿ ਨਹੀਂ ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੋਹਫੇ ਕੱਢ ਕੇ ਲਿਆਂਦੇ, ਮਿਹਨਤ ਕੀਤੀ ਆ ਭਾਜੀ, ਮਾਲ ਚੰਗਾ ਲਿਆਂਦਾ। ਇਹ ਵੀ ਭਾਜੀ ਸੇਮ ਹੀ ਆ, ਤਿੰਨੇ ਲਾਸਟ ਵਾਲੀਆਂ ਕੱਟੀਆਂ ਇੱਕ ਪਚਵੰਜਾ ਪਚਵੰਜਾ ਦੀਆਂ।
ਚਲੋ
ਕੱਟੀ ਇਹ ਵੀ ਭਾਜੀ ਇੱਕ ਸੱਤਰ ਪਝੱਤਰ ਦੀ, ਵੇਖ ਲਓ ਕਿੱਡੀ ਆ। ਇੱਧਰ ਦੇਖੋ, ਇੱਧਰ ਦੇਖੋ, ਇੱਦਾਂ ਇੱਦਾਂ ਹੀ ਬੈਠੇ ਰਹੋ।
ਨਹੀਂ ਠੀਕ ਆ,
ਇੱਧਰ ਦੇਖੋ, ਚਵਾਈ ਲੱਗੀ ਕਿਤੇ ਕਮਾਲਾਂ।
ਦੂਜੇ ਗਾੜੀ ਹੋ ਕੇ ਬਹਿ ਜਾਵਾਂ।
ਇੱਧਰ ਦੇਖੋ, ਉਹੋ ਜੀ ਨੇ ਇਹਨੂੰ ਮਾਰ ਕੇ ਛੱਡ ਮੂੰਹ ਭੰਦੇ। ਇੱਧਰ ਦੇਖੋ, ਅਸਲ ਝੋਟੀਆਂ ਦੇ ਨਜ਼ਾਰੇ ਆਉਂਦੇ ਆ ਤੇ ਭਾਵੇਂ ਇੱਧਰ ਇੱਧਰ ਦੇਖੋ, ਇੱਦਾਂ ਇੱਧਰ ਦੇਖੋ, ਦੋਵੇਂ ਪਾਸੇ ਬੈਠੇ ਰਹੋ। ਇੱਧਰ ਦੇਖੋ, ਲੱਤ ਮਾਰਨ ਵਾਲੀਆਂ ਇੱਧਰ ਸੰਢੀਆਂ ਸੀਲ, ਜਿਹੜੀ ਦੇ ਮਰਜ਼ੀ ਥੱਲੇ ਬਹਿ ਜਾਓ।
ਬਸ ਠੀਕ ਆ,
ਇੱਧਰ ਦੇਖੋ, ਉਹੋ ਜਿਹੀਆਂ ਨਹੀਂ ਕਿ ਮਾਰ ਕੇ ਮੂੰਹ ਭੰਦੇ। ਇੱਧਰ ਦੇਖੋ, ਜਿਹੜੀ ਦੇ ਮਰਜ਼ੀ ਥੱਲੇ ਬੈਠੇ ਰਹੋ, ਕੋਈ ਪਰਵਾਹ ਹੀ ਨਹੀਂ ਕੋਈ ਦੇ। ਅਸਲ ਝੋਟੀਆਂ ਅਸਲ ਭਾਜੀ ਬਹੁਤ ਚੰਗੀਆਂ ਕੱਟੀਆਂ ਲਿਆਂਦੀਆਂ ਆਪਣੀ ਵੱਲੋਂ।
ਕੋਕੇ ਪੀਸ ਆ, ਕੋਕੇ ਪੀਸ।
ਆਈ ਧਾਰਾਂ ਧੂਰਾਂ ਤੇ ਆਈ ਦੇਖੋ, ਬਸ ਓਏ ਬਸ, ਬਹੁਤ ਠੰਡੀਆਂ ਵਾ ਅਸਲ ਝੋਟੀਆਂ।
ਬਸ ਬਸ। ਚਲੋ
ਇਹ ਛੇ ਝੋਟੀਆਂ ਤੇ ਇੱਕ ਵੱਛੀ ਜੇ ਭਾਜੀ, ਤੋਹਫਾ ਹੀ ਵੱਛੀ ਵੀ ਅੱਜ ਲਿਆਂਦੀ ਆ।
ਮੱਛੀ ਵਿਖਾਈਏ ਭਾਈ ਅੱਜ।
ਪਹਿਲਾ ਸੂਆ, ਮਗਰ ਵੀ ਭਾਜੀ ਵੱਛੀ ਜੇ।
ਅੱਛਾ, ਵੱਛੀ ਦੇ ਮਗਰ ਵੀ
ਇੱਧਰ ਦੇਖੋ ਭਾਜੀ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਜੇ, ਮਗਰ ਵੱਛੀ, ਦੁੱਧ ਬੜਾ ਛੱਡਦੇ ਰਿਹਾ, ਘਰੋਂ ਲਈ ਆ ਵੱਛੀ।
ਠੀਕ ਆ।
ਹਾਂਜੀ, ਦੁੱਧ ਵੱਛੀ ਨੂੰ ਚੰਗਾਉਂਦੇ ਰਹੇ ਬਹੁਤ ਜ਼ਿਆਦਾ। ਦੇਖੋ ਬਰੀਡ ਬਰੂਡ ਵਾਲੀ ਵੇਖੋ ਬੂਥੀ, ਅਸੀਂ ਤੁਹਾਨੂੰ ਪਤਾ ਘੱਟ ਲੈਂਦੇ ਆ।
ਹੂੰ,
ਵੱਛੀ ਗਰਮੀ ਗੁਰਮੀ ਬੜੀ ਆ। ਵੱਛੀ ਥੱਲੇ ਦੁੱਧ ਭਾਜੀ ਵੰਡ ਵੁੰਡ ਨਹੀਂ ਉਹ ਪਾਉਂਦੇ, ਨਿਰੇ ਪੱਠਿਆਂ ਦੇ ਤੇਰਾਂ ਕਿਲੋ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਆਰਡਰ ਲੱਗਾ ਵੇਖੋ।
ਐਦਾਂ ਹੀ ਠੰਡੀ ਸੀਲ ਆ, ਉਹੋ ਜਿਹੀ ਨਹੀਂ। ਇੱਧਰ ਦੇਖੋ, ਅਸਲ ਆਇਆ ਚਵਾਈ ਚੁਈ ਲੱਗੀ।
ਦੁੱਧ ਦੁੱਧ ਕਿੰਨਾ ਜੱਗੀ?
ਦੁੱਧ ਤੇਰਾਂ ਕਿਲੋ ਵੱਛੀ ਦੇ ਹਾਜ਼ਰ ਆ, ਬਾਰਾਂ ਤੋਂ ਤੇਰਾਂ ਕਿਲੋ।
ਤੇਰਾਂ ਕਿਲੋ ਹੈਗਾ।
ਬਾਰਾਂ ਲੈ ਜਾਓ ਯਾਰ ਤੁਸੀਂ ਕਹਿ ਕੇ ਬਾਰਾਂ ਮਿਲ ਗਏ।
ਬਾਰਾਂ ਤੇ ਲੈ ਜਾਓ ਭਾਜੀ ਕੋਈ ਜਿਹੜਾ ਮਰਜ਼ੀ, ਕਿਉਂਕਿ ਗਰਮੀ ਗੁਰਮੀ ਪੈਣ ਡਈ ਹੈ। ਪਿਓਰ ਦੋਂਦੀ ਆ ਤੇ ਮਗਰ ਵੱਛੀ ਜਿਹਾ ਵਿਖਾ ਦਿਓ। ਵੇਖ ਲਓ ਕਿੱਦਾਂ ਦੀ ਐ, ਬੁਲਬੁਲ ਦਾ ਬੱਚਾ ਜੇ।
ਨਹੀਂ ਠੀਕ ਆ, ਠੀਕ ਆ।
ਆਹ ਚੀਜ਼ਾਂ ਨਾ ਜਿਹੜੀਆਂ ਫਿਕਸ ਆਰਡਰ ਪੂਰਾ
ਵੇਖੋ ਐ ਗੋਲ ਜਿਹਦਾ ਫੁੱਟ
ਬੋਲੋ ਫਿਰ।
ਜੈ ਹੀ ਮੁੱਲ ਕਰ ਦੇਣਾ ਭਾਈ ਆਪਾਂ।
ਫੁੱਟਬਾਲ ਹੁੰਦਾ। ਵੱਛੀਆਂ ਤਾਂ ਹੁਣ ਤੁਹਾਨੂੰ ਪਤਾ ਵੀਰ ਸਾਡੇ ਪਾਉਂਦੇ ਪਾਉਂਦੇ ਆ ਸੱਤਰ ਸੱਤਰ ਪੈਂਹਠ ਪੈਂਹਠ ਦੀਆਂ, ਆਪਣਾ ਕੋਈ ਮੁੱਲ ਨਹੀਂ ਪੈਂਹਠ ਸੱਤਰ।
ਹਾਂਜੀ,
ਪਚਵੰਜਾ ਦੀ ਦੇ ਦਈਏ, ਕਰਦੇ ਛੋਟ ਜੋ ਗਿਆ।
ਪੰਜਾਹ ਦੀ।
ਦੋ ਹਜ਼ਾਰ ਹੋਰ ਛੋੜ।
ਚਲੋ ਅੜਤਾਲੀ ਆ।
ਅੜਤਾਲੀ ਹਜ਼ਾਰ ਦੀ ਭਾਜੀ। ਵੇਖ ਲਓ ਮਗਰ ਵੱਛੀ ਤੇ ਗਾਂ, ਜਿਹੜਾ ਵੀਰ ਲੈ ਜੂ ਘਰ ਰੱਖਣ ਵਾਲਾ ਵੀ ਨਾ।
ਠੀਕ ਆ।
ਇੱਧਰ ਦੇਖੋ ਵੱਛੀ ਦੇ ਸਿੰਗ ਦਗਾਉਣ ਵਾਲੇ ਜੇ, ਵੀਹਾਂ ਦਿਨਾਂ ਦੀ ਸੂਈ ਜੇ, ਦੁੱਧ ਬੜਾ ਛੱਡਿਆ।
ਹਾਂ,
ਇੱਧਰ ਦੇਖੋ ਜਾਤ ਬਰੀਡ ਵਾਲੀ ਵੱਛੀ ਵੀ।
ਨਹੀਂ ਠੀਕ ਆ, ਠੀਕ ਆ।
ਇਹ ਹੁਣ ਸਾਡੇ ਜਿਹੜੇ ਵੀਰ ਗਾਵਾਂ ਦੀ ਵੀਡੀਓ ਪਾਉਂਦੇ ਨਾ, ਉਹਨਾਂ ਨੂੰ ਜਾਤ ਦਾ ਜ਼ਿਆਦਾ ਪਤਾ, ਥੋੜਾ ਸਾਨੂੰ ਘੱਟ ਆ।
ਚਲੋ
ਪਿਓਰ ਦੋਂਦੀ ਆ ਭਾਜੀ। ਹਾਂ, ਪਿਓਰ ਦੋਂਦੀ। ਵੇਖ ਲਓ ਵੱਛੀ, ਮੂੰਹ ਖੋਲ ਖੋਲ ਦੇ ਰੱਸਾ, ਰੱਸਾ ਖੋਲ, ਕਾਲਾ ਕੋ ਪੈਣਾ।
ਆ ਰੱਸਾ, ਰੱਸਾ ਖੋਲ, ਰੱਸਾ ਜੇ ਖੋਲ, ਖੋਲ।
ਪਿਓਰ ਦੋਂਦੀ ਭਾਜੀ। ਇੱਧਰ ਦੇਖੋ ਤੋਹਫਾ, ਤੋਹਫਾ ਜਿਹੜਾ ਵੀਰ ਲੈ ਜਾਊਗਾ ਨਾ ਵੱਛੀ।
ਦੋ ਦੋ ਦੰਦ, ਦੋ ਦੰਦ, ਦੋ। ਹਾਂ, ਬਿਲਕੁਲ ਬਿਲਕੁਲ।
ਛੇ ਝੋਟੀਆਂ ਜੇ ਤੇ ਇੱਕ ਵੱਛੀ, ਅੜਤਾਲੀ ਹਜ਼ਾਰ ਦੀ ਵੱਛੀ।
ਚਲੋ
ਆਹ ਤਿੰਨੇ ਝੋਟੀਆਂ ਇੱਕ ਪਚਵੰਜਾ ਪਚਵੰਜਾ ਦੀਆਂ, ਆਹ ਇੱਕ ਚਾਲੀ ਦੀ ਜੇ, ਆ ਵੀ ਇੱਕ ਸੱਠ ਦੀ, ਆ ਇੱਕ ਪੈਂਹਠ ਦੀ। ਬੂਰੀ ਬੂਰੀ ਵੀ ਰੱਤੀ ਬੂਰੀ।
ਬਸ ਠੀਕ ਆ।
ਇੱਧਰ ਦੇਖੋ ਭਾਜੀ, ਇਹ ਤੇ ਘਰ ਦਾ ਸ਼ਿੰਗਾਰ ਆ ਜਿਹੜਾ ਵੀਰ ਲੈ ਜਾਊਗਾ ਨਾ।
ਆ ਤੇਲ ਵਿਖਾਇਓ, ਇੱਧਰ ਲੱਗ ਗਿਆ ਤੇਲ ਵਿਖਾਓ।
ਇਹ ਜਿਆਦੀਆਂ ਅਸਲੇ ਆ ਭਾਜੀ,
ਦੇਖੋ ਜੀ ਤੇਲ।
ਚਲੋ
ਤੇ ਗਰਮੀ ਵੀ ਬਹੁਤ ਜ਼ਿਆਦੀ ਆ, ਮਿਹਨਤ ਕਰਕੇ ਲਿਆਂਦੀ ਆ ਤੇ ਵੀਰ ਆਪਣੀ ਚੋ ਚਵਾ ਕੇ ਤਸੱਲੀ ਕਰਕੇ ਖੜਨਾ।
ਗਰਮੀ ਬਹੁਤ ਜ਼ਿਆਦੀ ਹੈ।
ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।